ਮੈਂ ਹੁਣ ਨਹੀਂ ਜੀ, ਇਹਨੂੰ ਤੁਸੀਂ 10-15 ਦਿਨ ਸੈਟਲ ਕਰ ਲਓ। ਮੇਰੀ ਰਿਕੁਐਸਟ ਹੈ, ਪਿੰਡਾਂ ਪਿੰਡਾਂ 'ਚੋਂ ਤੇ ਲੋਕ ਵੀਡੀਓ ਪਾਉਂਦੇ ਨੇ ਜੀ, ਇੱਥੋਂ ਰੇਤ ਨਜਾਇਜ਼ ਮਾਈਨਿੰਗ ਹੋਣ ਡਈ ਆ, ਨਜਾਇਜ਼ ਮਾਈਨਿੰਗ।
ਜੇ ਮੇਰੇ ਕੋਲ ਇੱਕ ਵੀ ਵੀਡੀਓ ਆਏਗਾ, I will get it action taken immediately. ਅਸੀਂ ਕਰਾਂਦੇ ਵੀ ਹੈਗੇ।
ਮਤਲਬ ਇਹਦੇ ਤੇ ਜੇ ਤੁਸੀਂ ਨਹੀਂ ਸਖਤੀ ਕਰ ਸਕਦੇ, ਫਿਰ ਕੋਈ ਵੀ ਨਹੀਂ ਕਰ ਸਕਦਾ। ਇਹ ਮੇਰੇ ਆਪਣੇ political ਲਾਈਫ 'ਚ ਚੌਥਾ ਪੰਜਵਾਂ ਹੈ ਜੀ ਇਹ ਜਿਹੜੇ ਰੇਤਾ ਕਰਕੇ ਬੰਨ੍ਹ ਟੁੱਟਦੇ ਨੇ।
ਕਿ ਤੁਸੀਂ
ਮੇਰੇ ਕਹਿਣ ਦਾ ਭਾਵ ਵੀ ਇੰਨਾ ਨੁਕਸਾਨ ਹੋ ਗਿਆ, ਲੋਕ ਅਜੇ ਵੀ ਨਾ ਘਬਰਾਉਣ ਤੇ ਕੋਈ ਗੱਲ ਨਹੀਂ ਨਾ ਬਣਦੀ।
ਦੇਖੋ, there is a difference. Point is ਕਿ ਲੋਕਾਂ ਨੂੰ ਨਾ, ਮੰਨਾ ਜੀ, ਮੇਰੀ ਰਿਕੁਐਸਟ ਹੈ,
ਇਸੇ ਕੰਮ ਇਹ ਇੱਕ ਵਾਰੀ ਦੀਦੀ, ਇੱਕ ਵਾਰੀ ਇਹਨਾਂ ਦਾ ਹੋ ਗਿਆ, ਆਪਾਂ ਅੱਗੋਂ ਤੁਹਾਡੇ ਐਫਰਟ ਦੇ ਨਾਲ ਅੱਗੋਂ ਹੀ ਬਚ ਜਾਣੇ ਲੋਕ।
ਨਹੀਂ ਮੰਨਾ ਜੀ, ਮੇਰੀ ਰਿਕੁਐਸਟ ਹੈ, ਸਾਰਿਆਂ ਦੇ ਸਾਹਮਣੇ ਦੱਸ ਰਹੀ ਹਾਂ ਜੀ, ਜੇਕਰ ਕੋਈ ਵੀ ਤੁਹਾਡੇ ਕੋਲ information ਹੈ ਕਿ ਇਲੀਗਲ ਮਾਈਨਿੰਗ ਚੱਲਦੀ ਹੈ, ਭੇਜੋ, ਉਸ ਤੇ ਤੁਰੰਤ ਕਾਰਵਾਈ ਵੀ ਹੋ ਰਹੀ ਹੈ।
ਹਾਂ,
ਦਰਿਆ ਤੋਂ ਲੋਕ ਬਾਅਦ ਵਿੱਚ ਡੁੱਬਦੇ ਨੇ, ਸਭ ਤੋਂ ਪਹਿਲਾਂ ਡਰੇਨ ਦੇ ਵਿੱਚੋਂ ਪਾਣੀ ਆ ਕੇ ਡੁੱਬ ਜਾਂਦੇ ਆ। ਕੋਈ ਧਿਆਨ ਨਹੀਂ ਦਿੰਦਾ। ਇੱਥੇ ਪਾਰਟੀਆਂ ਬਾਜ਼ੀਆਂ ਚੱਲਦੀਆਂ ਨੇ, ਜੇ ਕੋਈ ਸ਼ਿਕਾਇਤ ਕਰਦਾ ਉਹਦੇ ਘਰ ਲੋਕੀ ਡਾਂਗਾਂ ਲੈ ਕੇ ਚੱਲ ਜਾਂਦੇ ਆ।
ਮੈਂ ਆਪਦੀ ਗੱਲ ਤੋਂ ਕਦੀ ਮੁੱਕਰਦਾ ਨਹੀਂ ਹੁੰਦਾ। ਜਦੋਂ ਮਰਜ਼ੀ ਫੋਨ ਲਾ ਦਿਓ, ਕੋਈ ਇੱਥੇ ਡੀਜ਼ਲ, ਕੋਈ ਇੱਥੇ ਟਰੈਕਟਰ, ਕੋਈ ਇੱਥੇ ਮਿੱਟੀ ਜਾਂ ਕਿਸੇ ਤਰੀਕੇ ਦੀ ਵੀ ਸੇਵਾ, ਚਾਹੇ ਨਗਦ ਪੈਸਿਆਂ ਨਾਲ ਤੁਸੀਂ ਕਿਸੇ ਕੋਲ ਲੇਬਰ ਕਰਾਉਣੀ ਆ, ਸਾਡੀ ਡਿਊਟੀ ਲਾ ਦਿਓ, ਅਸੀਂ ਹਾਜ਼ਰ ਆ ਜੀ। ਜਿਹਦੇ ਜਿਹਦੇ ਪੈਲੀ 'ਚ ਰੇਤ ਆਈ, ਉੱਥੇ ਹੀ ਮਾਫੀਆ ਨੇ ਠੇਕੇ ਕਰ ਲਏ, ਐਮਐਲਏ ਦੇ ਨਾਲ ਰਲ ਕੇ, ਲੀਡਰਾਂ ਦੇ ਨਾਲ ਰਲ ਕੇ। ਕੋਈ ਕਿਸਾਨ ਥੋੜੀ ਰੇਤ ਚੁੱਕਣ ਡਿਆ, ਕਿਸਾਨ ਨੂੰ ਤੇ ਮਿਲਦਾ ਮੇਰੇ ਖਿਆਲ 2-3 ਹਜ਼ਾਰ ਰੁਪਈਆ, ਆਪ ਦੋ ਵੀ ਨਹੀਂ ਮਿਲਦਾ ਜੀ। ਆਪਣਾ ਟਿੱਪਰ ਵਿਕਦਾ ਵਾ 60-60 ਹਜ਼ਾਰ ਰੁਪਈਏ ਦਾ, ਤੇ ਕੀ ਫਾਇਦਾ ਯਾਰ। ਹੋਣੀ ਸ਼ਰਮ ਕਰ ਲੋ ਕੁਛ ਵੀ ਲੋਕ ਉੱਜੜ ਗਏ, ਲੋਕ ਮਰ ਗਏ, ਤੁਹਾਨੂੰ ਅੱਜ ਵੀ ਰੇਤਾ ਕੱਢਣ ਦੀ ਸੁੱਝਣ ਡਈ ਆ ਵੀ ਕਿਸਾਨ ਨੂੰ ਲੁੱਟਣਾ ਕਿਸ ਤਰ੍ਹਾਂ ਵਾ, ਵੀ ਇਹਨੂੰ ਕੁੱਟਣਾ ਕਿਸ ਤਰ੍ਹਾਂ ਵਾ, ਹੋਰ ਕੀ, ਫਿਰ ਗੋਲੀ ਮਾਰ ਦੋ ਇਹਨਾਂ ਨੂੰ। ਦੋਸਤੋ, ਮੈਂ ਖੜਾ ਵਾਂ ਸਿੰਘੋਕੇ ਪਿੰਡ ਅਜਨਾਲੇ ਦੇ ਵਿੱਚ, ਜਿਹਦੇ ਬੰਨ੍ਹ ਦੇ ਉੱਤੇ ਆਏ ਆ। ਪਿਛਲੇ ਪਾਸੇ ਮੇਰੇ ਰਾਵੀ ਦਰਿਆ ਜਿਹੜਾ ਵਗਣ ਡਿਆ ਔਰ ਸਾਰਾ ਪਿੰਡ ਹੀ, ਮਤਲਬ ਪਹਿਲਾਂ ਤੇ 28 29 ਤਰੀਕ ਦਾ ਹੀ ਪਿੰਡ ਸਾਰੇ ਜਿਹੜੇ ਲਾਗੇ ਹੈਗੇ ਆ, ਸਾਰੇ ਹੀ ਬਹੁਤ ਜ਼ਿਆਦਾ ਪਰੇਸ਼ਾਨ ਨੇ, ਫਸਲਾਂ ਖਰਾਬ ਹੋ ਗਈਆਂ, ਬਿਲਕੁਲ ਦਰਿਆ ਦੇ ਕੰਢੇ ਦੇ ਉੱਤੇ ਪਿੰਡ ਨੇ। ਇੱਕ ਦਿਨ ਹਫ਼ਤਾ ਕੁ ਪਹਿਲਾਂ ਅਸੀਂ ਨਿੱਸੋ ਕੇ ਐਤਵਾਰ ਆਏ ਸੀਗੇ, ਉੱਥੇ ਸਾਰੀ ਜਿਹੜਾ ਬੀਜ ਤੇ ਖਾਦ ਦੇ ਕੇ ਗਏ ਆ। ਔਰ ਰਾਤ ਦੀਆਂ ਇਹ ਵੀਡੀਓਜ਼ ਬਹੁਤ ਆ ਰਹੀਆਂ ਸੀ ਮੇਰੇ ਫੋਨ ਦੇ ਉੱਤੇ ਵੀ ਇਹ ਦਰਿਆ ਜਿਹੜਾ ਟੁੱਟਣ ਵਾਲਾ ਵਾ, ਇਹ ਬੰਨ੍ਹ ਟੁੱਟਣ ਵਾਲਾ ਵਾ ਔਰ ਇੱਥੇ ਆ ਕੇ ਕੋਈ ਨਾ ਕੋਈ ਉਪਰਾਲਾ ਕੀਤਾ ਜਾਵੇ। ਔਰ ਆਏ ਅਸੀਂ ਵੈਸੇ ਹੀ ਸਿੰਘੋਕੇ ਪਿੰਡ ਦੇ ਵਿੱਚ ਆਉਣਾ ਸੀ, ਕਿਉਂਕਿ ਅਸੀਂ ਇਹਨਾਂ ਬਹੁਤ ਸਾਰੇ ਮੈਸੇਜ ਫੋਨ ਆਏ ਸੀਗੇ ਵੀ ਸਾਡੀ ਵੀ ਪਿੰਡ ਦੀਆਂ ਲਿਸਟਾਂ ਲਓ ਖਾਦ ਤੇ ਬੀਜ ਵਾਸਤੇ। ਉਹ ਸਿੰਘੋਕੇ ਤੇ ਇੱਕ ਪਿੰਡ ਗੱਗੜ ਆ ਜਿੱਥੇ ਅਸੀਂ ਆਉਣ ਦਾ ਪ੍ਰੋਗਰਾਮ ਬਣਾਇਆ ਸੀਗਾ ਵੀ ਇਹਨਾਂ ਦੀਆਂ ਲਿਸਟਾਂ ਵੈਰੀਫਾਈ ਕਰਕੇ ਜਿਹੜੇ ਜੈਨੂਅਨ ਪਰਿਵਾਰ ਜਾਂ ਜਿਹੜੇ ਬਿਲਕੁਲ ਹੀ ਗਰੀਬੀ ਰੇਖਾ ਤੋਂ ਠਾਂਹ ਵਾ, ਉਹਨਾਂ ਦੀ ਬਾਂਹ ਫੜ ਲਈ ਜਾਵੇ, ਉਹਨਾਂ ਨੂੰ ਬੀਜ ਤੇ ਖਾਦ ਦਾ ਬੰਦੋਬਸਤ ਕਰ ਦਿੱਤਾ ਜਾਵੇ। ਪਰ ਜਦੋਂ ਮੈਂ ਇੱਥੇ ਆਇਆ, ਰਾਤ ਦੇ ਮੈਸੇਜ ਆਉਣ ਡਏ ਸੀਗੇ ਵੀ ਬੰਨ੍ਹ ਟੁੱਟਣ ਵਾਲਾ ਵਾ, ਤੇ ਮੈਂ ਪਿੰਡ ਵਾਲਿਆਂ ਨੂੰ ਆ ਕੇ ਬੇਨਤੀ ਕੀਤੀ ਸੀ ਵੀ ਸਾਡੇ ਜਿੰਮੇ ਜਿਹੜੀ ਤੁਸੀਂ ਸੇਵਾ ਲਾਉਣੀ ਚਾਹੁੰਦੇ ਹੋ, ਚਾਹੇ ਉਹ ਮਿੱਟੀ ਦੀ ਹੈ, ਚਾਹੇ ਉਹ ਤੋੜਿਆਂ ਦੀ ਹੈ ਖਾਲੀ, ਚਾਹੇ ਉਹ ਡੀਜ਼ਲ ਦੀ ਹੈ, ਚਾਹੇ ਉਹ ਟਰੈਕਟਰ ਮੰਗਾਉਣ ਦੀ ਹੈ, ਸਾਡੇ ਜਿੰਮੇ ਅਸੀਂ ਤੇ ਪੁੱਛਣ ਆਏ ਸੀ ਸੇਵਾ। ਔਰ ਕੰਮ ਚੱਲਣ ਡਿਆ ਇੱਥੇ, ਇਹ ਸਰਕਾਰੀ ਤੌਰ ਤੇ ਚੱਲ ਰਿਹਾ ਜੀ ਹੁਣ।
ਔਰ DC ਸਾਹਿਬ ਵੀ ਇੱਥੇ ਆਏ ਸੀਗੇ, ਮੈਂ ਉਹਨਾਂ ਨੂੰ ਵੀ ਇੱਕ ਬੇਨਤੀ ਕੀਤੀ ਆ। ਬਾਕੀ ਤੇ ਚਲੋ ਮੇਰਾ ਕੋਈ political ਮਸਲਾ ਨਹੀਂ ਵੀ ਮੈਂ ਕੋਈ ਐਮਐਲਏਆਂ ਦੇ ਨਾਂ ਲਵਾਂ ਜਾਂ ਮੰਤਰੀਆਂ ਦੇ ਨਾਂ ਲਵਾਂ। ਮੈਂ ਉਸ ਮਤਲਬ ਭਲੀ ਮਾਨਸੋ ਲੇਡੀ ਆ, ਚਲੋ ਮੈਨੂੰ ਉਹਦੇ ਕੰਮ ਕਰਨ ਦਾ ਤਰੀਕਾ ਵਧੀਆ ਲੱਗਦਾ ਵੀ ਮੌਕੇ ਤੇ ਪਹੁੰਚ ਵੀ ਗਈ ਆ। ਮੈਂ ਉਹਨੂੰ ਇੱਕ ਬੇਨਤੀ ਕੀਤੀ ਵੀ ਅੱਜ ਜੋ ਆਪਾਂ ਆ ਕੇ ਇੱਥੇ ਮਿੱਟੀ ਪਾਉਂਦੇ ਫਿਰਦੇ ਆ, ਲੋਕਾਂ ਦੀਆਂ ਮੰਗਾਂ ਸੁਣਦੇ ਫਿਰਦੇ ਆ, ਜਦੋਂ ਥਾਂ ਥਾਂ ਦੇ ਉੱਤੋਂ ਰੇਤਾ ਨਿਕਲਦੀ ਰਹੀ ਆ, ਲੋਕ ਪਿੰਡਾਂ ਦੇ ਵਿੱਚੋਂ ਵੀਡੀਓ ਪਾਉਂਦੇ ਰਹੇ ਨੇ ਜਿੱਥੇ ਬੰਨ੍ਹ ਕਮਜ਼ੋਰ ਹੋਏ ਨੇ ਔਰ ਲੋਕਾਂ ਦੇ ਉੱਤੇ ਡਾਂਗ ਸੋਟਾ ਪਰਚੇ ਤੱਕ ਜਿਹੜਾ ਰੇਤ ਮਾਫੀਆ ਚਲਾਉਂਦਾ ਰਿਹਾ, ਲੋਕਾਂ ਨੂੰ ਇੰਨਾ ਦਹਿਸ਼ਤ ਦੇ ਵਿੱਚ ਰੱਖਿਆ ਗਿਆ, ਲੋਕਾਂ ਨੂੰ ਡਰਾਇਆ ਗਿਆ। ਕਮ ਸੇ ਕਮ ਆਉਣ ਵਾਲੇ ਭਵਿੱਖ 'ਚ ਹੀ ਇਹ ਬੰਦ ਕਰ ਦਿਓ ਵੀ ਨਜਾਇਜ਼ ਜਿਹੜੀ ਮਾਈਨਿੰਗ ਨਹੀਂ ਹੋਣੀ ਚਾਹੀਦੀ। ਅੱਜ ਵੀ ਜੇ ਕਿਸਾਨਾਂ ਨੂੰ ਕੋਈ ਸਹੂਲਤ ਮਿਲੀ ਆ, ਤੁਹਾਡੀ ਜ਼ਮੀਨ ਦੇ ਉੱਤੇ ਕੋਈ ਰੇਤ ਕੱਢ ਲਓ, ਤੁਸੀਂ ਵੇਚ ਲਓ, ਤੇ ਮੇਰਾ ਖਿਆਲ ਆ ਵੀ ਕਿਸਾਨ ਨੂੰ ਤੇ 2000 ਰੁਪਈਆ ਨਹੀਂ ਟਿੱਪਰ ਦਾ ਮਿਲ ਰਿਹਾ। ਉਹੋ ਹੀ ਮਾਫੀਆ ਵੀ ਹੋ ਗਿਆ, ਉਹੋ ਹੀ 100-100 ਟਿੱਪਰ ਤੇ ਉਹੋ ਹੀ 100-100 ਟਰਾਲਾ ਜਿਹੜਾ ਇੱਥੋਂ ਜਾਣ ਡਿਆ ਵਾ। ਫਿਰ ਕੀ ਆਪਾਂ ਸਬਕ ਲੈ ਲੈਂਦੇ ਆ? ਔਰ ਇੱਥੇ ਲੀਡਰ ਆਉਂਦੇ ਨੇ, ਮੈਂ ਹੁਣ ਵੀ ਵੇਖਿਆ, ਮੈਂ ਤਾਂ ਲੋਕਾਂ ਨੂੰ ਵੀ ਕਹਿੰਦਾ ਵੀ ਯਾਰ ਆਪਾਂ ਹੀ ਸ਼ਰਮ ਕਰ ਲਈਏ ਕੁਛ। 100-100 ਤੁਸੀਂ ਬੰਦਾ ਹੁੰਦੇ ਹੋ, ਉਦੋਂ ਮੂੰਹ ਦੇ ਉੱਤੇ ਆਪਾਂ ਮੈਂ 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 ਕਰਦੇ ਰਹਿੰਦੇ, ਉਦੋਂ ਜਵਾਬ ਕਿਉਂ ਨਹੀਂ ਪੁੱਛਦੇ ਵੀ ਭਾਊ ਜੀ ਰੇਤਾ ਕਿਹਨੇ ਪਟਾਈ ਆ, ਰੋਕੀ ਕਿਉਂ ਨਹੀਂ? ਬੰਨ੍ਹ ਜਿਹੜੇ ਮਜ਼ਬੂਤ ਕਰਨੇ ਸੀਗੇ, ਇਹਨਾਂ ਨੂੰ ਬੰਨ੍ਹ ਲਾਉਣੇ ਸੀਗੇ, ਇਹਨਾਂ ਦਾ ਜਾਇਜ਼ਾ ਲੈਣਾ ਸੀਗਾ, ਉਹ ਕਿਉਂ ਨਹੀਂ ਲਿਆ ਗਿਆ? ਸਰਕਾਰ ਕੋਲ ਕਿਹੜਾ ਯੰਤਰ ਨਹੀਂ ਹੁੰਦਾ ਯਾਰ, ਮੈਨੂੰ ਦੱਸੋ ਵੀ ਜਿਹਦੇ ਨਾਲ ਪਤਾ ਲੱਗ ਸਕੇ ਵੀ ਬੰਨ੍ਹ ਕਮਜ਼ੋਰ ਆ, ਇਹਦੀ ਸਟਰੈਂਥ ਕਿੰਨੀ ਆ। ਆਪਾਂ ਜਿੱਥੇ ਪੁਲ ਬਣਾਉਂਦੇ ਉੱਥੇ ਆ ਜਾਂਦੇ ਆ ਨਾ ਪਹੁੰਚ ਕੇ ਉਹ ਪਿੱਲਰ ਜੇ ਗੱਡਣ ਵਾਲੇ ਵੀ ਜ਼ਮੀਨ ਥੱਲੇ ਭਾਰ ਝੱਲੂਗੀ ਕਿ ਨਹੀਂ ਝੱਲੂ, ਤੇ ਇੱਥੇ ਨਹੀਂ ਪਤਾ ਲੱਗ ਸਕਦਾ ਵੀ ਯਾਰ ਇਹ ਟੁੱਟਣ ਵਾਲਾ ਕਿ ਨਹੀਂ ਟੁੱਟਣ ਵਾਲਾ। ਉਦੋਂ ਡੀਸਿਲਟਿੰਗ ਜਿਹੜੀ ਖਲਾਈ ਆ ਉਹ ਕਿਉਂ ਨਹੀਂ ਕੀਤੀ ਗਈ? ਉਦੋਂ ਕੱਲੀ ਰੇਤਾ ਪੁੱਟਣ ਤੇ ਕਿਉਂ ਧਿਆਨ ਦਿੱਤਾ ਗਿਆ ਵਾ? ਲੋਕ ਵੀ ਸਵਾਲ ਨਹੀਂ ਕਰਦੇ ਯਾਰ, ਅਸੀਂ ਮੁਰਦੇ ਲੋਕ ਆ, ਮਤਲਬ ਵੀ ਜੀਂਦੇ ਜਾਗਦੇ ਮੁਰਦੇ ਆ ਵੀ ਜੇ ਕੋਈ ਸਾਡੇ ਸਾਹਮਣੇ ਆ ਜਾਏ ਤੇ ਬਸ ਅਸੀਂ ਵੇਹਨੇ ਆ ਵੀ ਬੰਦੇ ਕਿਸੇ ਨਾਲ 10 ਗਨਮੈਨ ਕਿਹਦੇ ਨਾਲ ਆ, ਤੇ ਉਹ ਬੜੀ ਵੱਡੀ ਤੋਪ ਤੇ ਬੜੀ ਵੱਡੀ ਚੀਜ਼ ਹੋਣਾ ਵਾ। ਉਹ ਤੁਹਾਡੇ ਹੀ ਦਿੱਤੇ ਆ ਯਾਰ, ਅਗਲੀ ਵਾਰੀ ਵੋਟਾਂ ਨਾ ਪਾਓ, ਇੱਕ ਵੀ ਨਹੀਂ ਰਹਿਣਾ ਨਾਲ, ਆਪਾਂ ਪੁਰਾਣਿਆਂ ਨੂੰ ਵੇਹਨੇ ਹੀ ਆ ਨਾ। ਆਪਣਾ ਜ਼ਮੀਰ ਤੇ ਜਗਾਇਆ ਕਰੋ ਯਾਰ। ਮੈਂ ਹੁਣ ਵੀ ਕਹਿੰਦਾ ਕਿਸੇ ਤੋਂ ਕੋਈ ਆਸ ਨਾ ਰੱਖੋ ਮੇਰੇ ਤੋਂ, ਸਾਡੇ ਕੋਲ ਜਿੰਨਾ ਕੁ ਐਫਰਟ ਆ, ਮੈਂ ਸਾਰਿਆਂ ਕੋਲ ਵੈਸੇ ਮਾਫੀ ਮੰਗਦਾ ਵੀ ਹਰ ਘਰ ਅਸੀਂ ਪੂਰਾ ਨਹੀਂ ਕਰ ਸਕਦੇ, ਅਸੀਂ 100-100 ਕਿੱਲੇ ਵਾਲੇ, 50-50 ਕਿੱਲੇ ਵਾਲੇ ਨਹੀਂ ਵਾਹ ਸਕਦੇ, ਨਹੀਂ ਉਹਨਾਂ ਨੂੰ ਬੀਜ ਦੇ ਸਕਦੇ, ਨਹੀਂ ਉਹਨਾਂ ਨੂੰ ਖਾਦ ਦੇ ਸਕਦੇ। ਸਾਡੀ ਇੱਕ ਕੋਸ਼ਿਸ਼ ਆ ਵੀ ਯਾਰ ਕਿਸੇ ਦਾ ਘਰ ਡਿੱਗ ਗਿਆ, ਮਗਰੋਂ ਸਾਨੂੰ ਕੋਈ ਫੋਨ ਆ ਜਾਂਦਾ, ਸਾਡੇ ਪੈਸੇ ਲਵਾ ਦਿਓ ਜੀ ਇਸ ਥਾਂ ਤੇ ਅਸੀਂ ਬੀਜ ਦੇਣਾ ਚਾਹੁੰਦੇ ਆ। ਔਰ ਮੈਂ ਸਭ ਤੋਂ ਪਹਿਲਾਂ ਇਹ ਮੁਹਿੰਮ ਚਲਾਈ ਸੀਗੀ ਕਿ ਬੀਜ ਤੇ ਖਾਦ ਜਿਹੜਾ ਉਹ ਕਿਸਾਨ ਨੂੰ ਦਿੱਤਾ ਜਾਊਗਾ। ਔਰ ਸਾਡੇ ਤੋਂ ਬਾਅਦ ਸੀਐਮ ਵੀ ਕਹਿੰਦਾ ਮੈਂ 5 ਲੱਖ ਜਿਹੜਾ ਉਹ ਬੀਜ ਦੇਣਾ ਵਾ। ਆਉਣ ਕਿੱਥੇ ਡਿਆ ਯਾਰ, ਅਸੀਂ ਤੇ ਵੰਡਣਾ ਵੀ ਸ਼ੁਰੂ ਕਰ ਦਿੱਤਾ। ਇੱਕ ਮੁਹਿੰਮ ਚਲਾਉਣ ਦੀ ਗੱਲ ਹੁੰਦੀ ਆ ਵੀ ਜੇ ਅਸੀਂ ਸ਼ੁਰੂ ਕੀਤੀ, ਸਾਡੀ ਰੀਸ ਹੀ ਕਰ ਲਓ ਯਾਰ। ਅਸੀਂ ਘਰ ਬਣਾਉਣੇ ਸ਼ੁਰੂ ਕੀਤੇ, ਚਲੋ ਘਰ ਵੀ ਲੋਕਾਂ ਦੇ ਬਣਨੇ ਸ਼ੁਰੂ ਹੋ ਗਏ, 8-10 ਤੇ ਅਸੀਂ ਬਣਾ ਰਹੇ ਹਾਂ, ਪਰ ਇਹ ਕਿੰਨਾ ਕੁ ਚਿਰ ਸਹਿੰਦੇ ਰਹੋਗੇ, ਕਿੰਨਾ ਕੁ ਚਿਰ ਇਹਨੂੰ ਵੇਖਦੇ ਰਹੋਗੇ ਵੀ ਤੁਹਾਨੂੰ ਹੀ ਕੁੱਟਿਆ ਜਾਂਦਾ, ਤੁਹਾਨੂੰ ਹੀ ਲੁੱਟਿਆ ਜਾਂਦਾ, ਤੁਹਾਡੀ ਉੱਨ ਮੁੰਨ ਕੇ ਭੇਡਾਂ ਦੀ ਤੇ ਤੁਹਾਨੂੰ ਹੀ ਸਵੈਟਰ ਵੰਡਣ ਇੱਥੇ ਆ ਜਾਂਦੇ ਵੀ ਆਹ ਕਰ ਦਿੰਦੇ ਜੀ, ਆਹ ਮਿੱਟੀ ਸਟਾ ਦਿੰਦੇ ਜੀ, ਆਹ ਪੱਥਰ ਲਾ ਦਿੰਦੇ ਆ। ਸਾਰੀ ਮਾਰ ਤੇ ਆਪਾਂ ਨੂੰ ਵੱਜਦੀ ਹੈ ਯਾਰ, ਕਿੱਥੇ ਜਾਂਦਾ ਆਪਣਾ ਟੈਕਸ? ਔਰ ਸਭ ਤੋਂ ਵੱਧ ਮੇਰਾ ਕਿਸਾਨੀ, ਮੈਂ ਫਿਰ ਕਹਿੰਦਾ ਵੀ ਮੇਰਾ ਕੋਈ ਪੇਸ਼ਾ ਨਹੀਂ ਸੀ, ਮੇਰਾ ਕੋਈ ਧੰਦਾ ਨਹੀਂ ਸੀ, ਪਰ ਇਸ ਤਰ੍ਹਾਂ ਮਹੀਨਾ 'ਚ ਪਿੰਡਾਂ ਦੇ ਵਿੱਚ ਫਿਰ ਕੇ ਮੈਨੂੰ ਪਤਾ ਲੱਗਾ ਵੀ ਵਾਕਈ ਕਿਸਾਨ ਪੀੜਤ ਹੈ ਔਰ ਸੱਚੇ ਹੀ ਧਰਨੇ ਦਿੰਦਾ। ਅਸੀਂ ਡਾਇਆ ਲੈਣੀ ਹੋਵੇ, ਇੱਥੇ DC ਆ, ਮੈਂ ਇਹਨੂੰ ਵੀ ਮੈਸੇਜ ਕੀਤੇ ਸੀਗੇ, ਮੈਂ ਮੁੱਖ ਮੰਤਰੀ ਤੱਕ ਮੈਸੇਜ ਕੀਤੇ, ਐਸਡੀਐਮ ਤੁਹਾਡਾ ਤੁਰਿਆ ਫਿਰਦਾ ਸੀ, ਮੈਂ ਇਹਨੂੰ ਮੈਸੇਜ ਕੀਤੇ ਵੀ ਡਾਇਆ ਹੀ 300-300 ਰੁਪਈਆ ਬਲੈਕ 'ਚ ਮਿਲਦੀ ਆ ਕਿਸਾਨ ਨੂੰ ਯਾਰ, ਤੁਹਾਡੇ ਕੋਲ ਤੇ ਇਹ ਬੰਦ ਨਹੀਂ ਹੁੰਦੀ ਇਹਦੀ ਬਲੈਕ ਤੇ ਆਪਾਂ ਚਿੱਟੇ ਦੀ ਬਲੈਕ ਕੀ ਬੰਦ ਕਰਨੀ ਆ? ਚਿੱਟਾ ਰੋਕਣਾ ਕਿੱਥੋਂ ਆ, ਨਜਾਇਜ਼ ਸ਼ਰਾਬ ਕਿੱਥੋਂ ਰੋਕਣੀ ਆ?
ਆਹ ਚੀਜ਼ਾਂ ਤੁਸੀਂ ਲੋਕ ਲੜਦੇ ਹੀ ਨਹੀਂ। ਮੈਨੂੰ ਕੋਈ ਕਿਸਾਨ ਨਹੀਂ ਜਿਹੜਾ ਧਰਨਾ ਦੇਣ ਵਾਲਾ ਲੱਭਾ ਵੀ ਯਾਰ ਡਾਇਆ ਮਹਿੰਗੀ ਵਿਕਣ ਡਈ ਆ। ਹਰ ਕਿਸਾਨ ਹੀ ਲੈ ਕੇ ਆਉਂਦਾ, ਚਾਹੇ ਉਹ ਕਿਸਾਨ ਯੂਨੀਅਨ ਵਾਲਾ, ਚਾਹੇ ਉਹ ਕਿਸਾਨ ਯੂਨੀਅਨ ਦਾ ਪ੍ਰਧਾਨ ਹੈ। ਮੇਰਾ ਖਿਆਲ ਉਹ ਵੀ ਜਾਂ ਤੇ ਫਿਰ ਉਹ ਆਪ ਲੈ ਲੈਂਦੇ ਨੇ ਠੀਕ ਠਾਕ ਤੇ ਬਾਕੀ ਲੋਕਾਂ ਨੂੰ ਕਹਿੰਦੇ ਆ ਵੀ ਤੁਰੇ ਫਿਰੋ। 350-300 ਰੁਪਈਆ ਬੋਰੀ ਬਲੈਕ 'ਚ ਮਿਲਦੀ, ਸਾਡਾ ਤੇ ਉਹ ਬਾਂਹ ਨਹੀਂ ਕਿਸੇ ਨੇ ਫੜੀ। ਇੰਨਾ ਹੜ੍ਹਾਂ 'ਚ ਕਿਸੇ ਨੂੰ ਦਰਦ ਨਹੀਂ ਆਉਂਦਾ ਯਾਰ ਵੀ ਲੋਕਾਂ ਦੀ ਹਾਲਤ ਹੀ ਵੇਖ ਲਓ, ਇਹੋ ਹੀ 300-300 ਰੁਪਈਆ ਕਿੱਲੇ ਦਾ ਕਿਸਾਨ ਦਾ ਬਚ ਜਾਵੇ। ਆਪਾਂ ਜੀਣਾ ਕਦੋਂ, ਆਪਾਂ ਲੜਨਾ ਕਦੋਂ ਆ? ਆਪਾਂ ਮਤਲਬ ਆਪਣੇ ਬੱਚਿਆਂ ਲਈ ਲੜ ਲਓ ਯਾਰ। ਅੱਜ ਤੁਸੀਂ ਤੁਰੇ ਫਿਰਦੇ ਹੋ ਬੰਨ ਆ, ਮੁੰਡਾ ਤੁਹਾਡਾ ਜਵਾਨ ਹੋਣ ਵਾਲਾ ਹੋਣਾ 15 ਸਾਲਾਂ ਨੂੰ, ਮੁੜ ਕੇ ਇਹ ਵੀ ਇੱਥੇ ਹੀ ਤੁਰਿਆ ਫਿਰੇ, ਕਦੀ DC ਕਦੋਂ ਆਇਆ ਤੇ ਕਦੀ ਮੰਤਰੀ ਕਦੋਂ ਆਇਆ ਤੇ ਕਦੀ ਐਮਐਲਏ। ਇਹ ਸਾਰੀਆਂ ਪੀੜ੍ਹੀਆਂ ਇਸ ਤਰ੍ਹਾਂ ਹੀ ਕੱਢ ਦੇਣੀਆਂ ਵਾ ਯਾਰ ਆਪਾਂ। ਮਤਲਬ ਹੁਣ ਹੀ ਕੋਈ ਸ਼ਰਮ ਹੀ ਕਰ ਲਓ ਯਾਰ, ਆਪਾਂ ਲੜਿਆ ਤੇ ਕਰੀਏ ਆਪਣੇ ਹੱਕਾਂ ਲਈ। ਮੈਂ ਤੁਹਾਨੂੰ ਕਹਿੰਦਾ ਜਿੰਨੇ ਹੜ੍ਹਾਂ ਦੇ ਵਿੱਚ ਜਿੰਨੇ ਘਰ ਰੁੜੇ ਆ, ਜਿੰਨੀ ਪੈਲੀ ਦਾ ਨੁਕਸਾਨ ਹੋਇਆ, ਕਈਆਂ ਦੇ ਵਿਆਹ ਟੁੱਟੇ ਆ, ਕਈ ਮਰ ਗਏ ਆ, ਇੱਥੇ ਲਾਸ਼ਾਂ ਵੀ ਲੱਭੀਆਂ ਸੀ ਨਾ ਭੋਨੇਵਾਲ। ਤੇ ਜੇ ਸੱਚੀ ਸ਼ਰਧਾਂਜਲੀ ਦੇਣੀ ਚਾਹੁੰਦੇ ਹੋ ਨਾ ਜਿਹੜੇ ਮਰੇ ਆ ਤੇ ਜਿਨ੍ਹਾਂ ਦਾ ਨੁਕਸਾਨ ਹੋਇਆ, ਜੇ ਉਹਨਾਂ ਨਾਲ ਤੁਹਾਡੀ ਹਮਦਰਦੀ ਆ, ਤੇ ਤਹੱਈਆ ਕਰੋ ਯਾਰ, ਪਿੰਡ ਚੋਂ ਬਾਲਟਾ ਰੇਤਾ ਦਾ ਨਜਾਇਜ਼ ਨਹੀਂ ਨਿਕਲਣ ਦੇਣਾ। ਮੈਂ ਸਰਕਾਰ ਨੂੰ ਇੱਕ ਪਾਲਿਸੀ ਦੱਸੀ ਸੀ ਯਾਰ, ਰੇਤ ਕਿਸਾਨ ਦੇ ਪੈਲੀਆਂ ਦੇ ਉੱਤੇ ਚੜ੍ਹ ਗਈ ਆ, ਕਮ ਸੇ ਕਮ ਉਹਨੂੰ ਵੇਚਣ ਦਾ 1 ਸਾਲ ਤੇ ਇਖਤਿਆਰ ਦਿਓ। ਤੁਸੀਂ ਸਫਾਈ ਕਰਨੀ ਆ, ਮੁੜ ਕੇ ਫੇਰ ਮਾਫੀਆ ਬਹਿ ਜਾਣਾ ਹਨਾ। ਮਤਲਬ ਇਹ ਵੀ ਆਪਣੇ ਕੋਲ ਪਾਲਿਸੀ ਨਹੀਂ ਬਣਦੀ। ਆਪਾਂ ਨਾਅਰਾ ਐਡਾ ਵੱਡਾ ਦੇ ਦਿੰਦੇ ਆ ਵੀ ਜਿਹਦਾ ਖੇਤ ਉਹਦੀ ਰੇਤ, ਔਰ ਜਿਹੜੇ ਅਗਲਿਆਂ ਦੇ ਪਾਸੇ ਗਾਰ ਚੜ੍ਹੀ ਉਹਨਾਂ ਦੇ ਹਿੱਸੇ ਕੁਛ ਵੀ ਨਾ ਆਵੇ। ਮੈਂ ਕਿਹਾ ਸੀ 1 ਸਾਲ ਇਹਨਾਂ ਨੂੰ, ਪਰ ਤੁਹਾਡਾ ਆ 10 ਦਿਨ ਨਹੀਂ ਮਾਫੀਆ ਨੇ ਕੱਢੇ ਔਰ ਮਾਫੀਆ ਸਾਰਾ ਰੇਤਾਂ ਵਾਲਾ ਬਹਿ ਗਿਆ ਆ ਕੇ, ਤੁਹਾਨੂੰ ਮਤਲਬ ਕੱਢਣ ਨਹੀਂ ਦਿੰਦੇ। ਕਿੰਨੀਆਂ ਥਾਵਾਂ ਦੇ ਉੱਤੋਂ ਝਗੜੇ ਹੁੰਦੇ ਆ। ਕਦੋਂ ਜਾਗਣਾ ਯਾਰ ਤੁਸੀਂ, ਕਦੋਂ ਮਤਲਬ ਉੱਠਣਾ ਵਾ, ਕਦੋਂ ਆਪਣੇ ਜ਼ਮੀਰ ਨੂੰ ਜਗਾਉਣਾ ਵਾ? ਜੇ ਆਪਾਂ ਪਹਿਲਿਆਂ ਨੂੰ ਲਾਹ ਸਕਦੇ ਆ ਤੇ ਸਾਡੇ ਕੋਲ ਇਹ ਵੀ ਕਾਬੂ ਨਹੀਂ ਆਉਣ ਡਏ ਯਾਰ, ਜਿਨ੍ਹਾਂ ਨੂੰ ਘਰੋਂ ਚੁੱਕ ਚੁੱਕ ਕੇ ਕੋਈ ਭਾਂਡੇ ਮਾਂਜਦਾ ਸੀਗਾ, ਕੋਈ ਮੋਬਾਈਲ ਵੇਚਦਾ ਸੀਗਾ, ਜਿਨ੍ਹਾਂ ਨੂੰ ਜੋ ਬਣਾਤਾ ਜੇ, ਇਹ ਵੀ ਤੁਹਾਡੇ ਕੋਲ ਕਾਬੂ ਨਹੀਂ ਆਉਂਦੇ ਯਾਰ ਅਜੇ। ਪੁਰਾਣੇ ਤੇ ਮੈਂ ਮੰਨ ਲਿਆ ਵੀ ਇਹਨਾਂ ਦੀਆਂ ਪੀੜ੍ਹੀਆਂ ਦਰ ਪੀੜ੍ਹੀਆਂ ਲੰਘ ਗਈਆਂ ਵਾ। ਸਾਰੇ ਪਿੰਡ ਨੇ ਡਿਮਾਂਡ ਕੀਤੀ ਆ ਵੀ ਬੰਨ੍ਹ ਜਿਹੜੇ ਉਹ ਪੱਥਰਾਂ ਨਾਲ ਬੱਝਣੇ ਚਾਹੀਦੇ ਆ। ਹਰ 25 37 ਸਾਲੀ ਮੇਰੀ political ਲਾਈਫ ਦੇ ਵਿੱਚ, ਮੇਰੇ ਸਿਆਸੀ ਜੀਵਨ ਦੇ ਵਿੱਚ ਪੰਜਵਾਂ ਸੱਤਵਾਂ ਹੜ੍ਹ ਆ। ਕਦੀ ਉਧਰ ਸ਼ਾਹਕੋਟ ਵਾਲੇ ਪਾਸੇ ਆ ਗਏ, ਕਦੀ ਇੱਥੇ ਆ ਗਏ, ਕਦੀ ਫਸਲਾਂ ਖਰਾਬ ਹੋ ਗਈਆਂ। ਉਹ ਕੁੜੀ ਇੱਕ ਦੀ ਮੈਂ ਇੰਟਰਵਿਊ ਤਰਨ ਤਾਰਨ ਤੋਂ ਸੁਣਦਾ ਸੀ, ਕੋਈ ਪੱਤਰਕਾਰ ਕਰਦਾ ਸੀਗਾ, ਉਹ ਆਂਦੀ ਜੀ ਇੱਥੇ ਹਰ ਸਾਲ ਹੀ ਪਾਣੀ ਆਉਂਦਾ, ਡਰ ਕਾਹਦਾ ਆ? ਬੱਚੀ ਵਿਚਾਰੀ ਕਹਿਣ ਡਈ ਆ ਵੀ ਆਦਤਾਂ ਪਾ ਲੀਆਂ ਲੋਕਾਂ ਨੇ ਯਾਰ, ਅਸੀਂ ਕੋਈ ਜੰਗਲ 'ਚ ਰਹਿੰਦੇ ਆ, ਕੋਈ ਆਦੀਵਾਸੀ ਆ ਵੀ ਸਾਡੇ ਕੋਲ ਇੱਕ ਮੁਸ਼ਕਲ ਦਾ ਹੱਲ ਹੀ ਨਹੀਂ ਹੋ ਸਕਦਾ, ਵੀ ਉਹ ਬਾਰ-ਬਾਰ ਮੁਸ਼ਕਲ ਉਹ ਸਾਨੂੰ ਤੰਗ ਕਰਦੀ ਆ। ਤੇ ਕੀ ਫਾਇਦਾ ਕਿਸੇ ਦੇ ਰਾਜ ਕਰਨ ਦਾ, ਕੀ ਫਾਇਦਾ ਮਤਲਬ ਸਾਡੀਆਂ ਵੋਟਾਂ ਲੈਣ ਦਾ? ਆਪਾਂ ਇਹੋ ਹੀ ਲੋਕਾਂ ਨੇ ਆਪਣਾ ਸੁਭਾਅ ਬਣਾ ਲਿਆ ਵੀ ਆਉਣਾ ਹੀ ਆਉਣਾ ਵਾ, ਅਸੀਂ ਰੁੜਨਾ ਹੀ ਰੁੜਨਾ 25 37 ਸਾਲੀ, ਫਿਰ ਆਪਦੇ ਬੱਚਿਆਂ ਦਾ ਤੇ ਆਪਣਾ ਭਵਿੱਖ ਤੇ ਅਸੀਂ ਆਪ ਹੀ ਖਰਾਬ ਕਰਨ ਡਏ ਆ ਨਾ। ਹੁਣ ਹੀ ਜਾਗ ਜੋ ਯਾਰ, ਕਮ ਸੇ ਕਮ ਆਪਣੇ ਹੱਕਾਂ ਲਈ, ਆਪਣੇ ਬੱਚਿਆਂ ਨੂੰ। ਮੈਂ ਅਕਸਰ ਪਿੰਡਾਂ 'ਚ ਇੱਕ ਪ੍ਰੋਗਰਾਮ ਚਲਾਉਂਦਾ ਸੀਗਾ, ਹੁਣ ਵੀ ਮੈਂ ਆਉਂਗਾ ਤੁਹਾਡੇ ਪਿੰਡਾਂ ਦੇ ਵਿੱਚ। ਮੇਰਾ ਕੋਈ ਵੋਟਾਂ ਵਾਲਾ ਮਕਸਦ ਨਹੀਂਗਾ, ਲੋਕ ਜਿੰਨੇ ਮਰਜ਼ੀ ਤੁੱਕੇ ਮਾਰੀ ਜਾਣ, ਮੈਨੂੰ ਤੁਹਾਡੇ ਲੋਕਾਂ ਦਾ ਪਿਆਰ ਮਿਲਦਾ ਵਾ, ਰੱਬ ਦਾ ਆਸ਼ੀਰਵਾਦ ਮਿਲਦਾ ਵਾ, ਮੈਂ ਸੇਵਾ ਕਰਦਾ ਰਹਿਣਾ। ਮੈਂ ਐਮਐਲਏ ਮੰਤਰੀਆਂ ਨੂੰ ਚੰਗਾ ਸਮਝਦਾ ਆਪਣੇ ਆਪ ਨੂੰ। ਮੈਂ ਪਿੰਡ ਪਿੰਡ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਸੀ ਯਾਰ, ਸ਼ਰਮ ਕਰੋ ਕੁਛ, ਆਟਾ ਦਾਲ ਮੁਫਤ ਦਾ ਲੈਣ ਤੇ ਗਿੱਝ ਗਏ ਆਪਾਂ। ਔਰ ਮੇਰੇ ਪ੍ਰੋਗਰਾਮਾਂ 'ਚ ਜਦੋਂ ਧੀਆਂ ਭੈਣਾਂ ਆਉਂਦੀਆਂ ਸੀ ਤੇ ਗੋਦੀ 'ਚ 5-5 ਸਾਲ ਦੀਆਂ ਬੱਚੀਆਂ ਹੁੰਦੀਆਂ ਸੀ ਛੇ, ਤੇ ਮੈਂ ਪੁੱਛਦਾ ਹਾਂ ਆਟਾ ਲੈਣ ਜਾਂਦੀਆਂ? ਕਹਿੰਦੀਆਂ ਜਾਂਦੀਆਂ ਜੀ, ਲਾਈਨਾਂ 'ਚ ਲੱਗਦੀਆਂ ਵਾ, ਜਲੀਲ ਹੁੰਦੀਆਂ। ਤੇ ਮੈਂ ਕਿਹਾ ਕੀ ਸੋਚਦੀਆਂ ਵੀ 10 ਸਾਲਾਂ ਬਾਅਦ ਇਹ ਕੁੜੀ ਵੀ ਲਾਈਨ 'ਚ ਲੱਗੀ ਹੋਵੇ। ਆਪਾਂ ਆਪਣੇ ਬੱਚਿਆਂ ਦਾ ਹੀ ਸੋਚ ਲਈਏ ਯਾਰ।
ਅੱਗੋਂ ਹੀ ਕੋਈ ਭਵਿੱਖ ਸੋਚ ਲਓ ਯਾਰ। ਸਾਡੇ ਕੋਲ ਕਿੰਨਾ ਕੁ ਚਿਰ ਸੇਵਾ ਕਰਾਓਗੇ, ਜਾਂ ਸਾਡੇ ਵਰਗੇ ਕਿੰਨੇ ਕੁ ਪੰਜਾਬ 'ਚ ਸੇਵਾ ਕਰਦੇ ਰਹਿਣਗੇ, ਜਾਂ ਮਤਲਬ ਵੀ ਕਿੰਨਾ ਕੁ ਚਿਰ ਆਪਾਂ ਹਮਦਰਦੀ ਦੇ ਪਾਤਰ ਬਣੇ ਰਵਾਂਗੇ, ਕਿੰਨਾ ਕੁ ਚਿਰ ਆਪਾਂ ਮਤਲਬ ਤਰਸ ਦੇ ਆਧਾਰ ਤੇ ਹੀ ਸਾਰਾ ਕੁਝ ਲੈਂਦੇ ਰਵਾਂਗੇ? ਆਪਣੇ ਹੱਕ ਲੈਣੇ ਤੇ ਸਿੱਖੋ ਯਾਰ। ਸਭ ਤੋਂ ਵੱਧ ਖੇਤੀ ਪੰਜਾਬ ਦੀ ਸੀ, ਸਭ ਤੋਂ ਵੱਧ ਜਿਹੜਾ ਅਨਾਜ ਪੰਜਾਬ ਪੈਦਾ ਕਰਦਾ ਸੀ। ਜਦੋਂ ਦੇਸ਼ ਦੇ ਵਿੱਚ ਸੰਕਟ ਆਇਆ ਤੇ ਪੰਜਾਬ ਨੇ ਇਸ ਦੇਸ਼ ਚੋਂ ਕੱਢਿਆ, ਜਦੋਂ ਹਰੀ ਕ੍ਰਾਂਤੀ ਨਾਅਰਾ ਦਿੱਤਾ ਗਿਆ, ਔਰ ਲੱਖ ਲਾਹਣਤ ਹੈ ਕਿ ਪੰਜਾਬ ਦਾ ਕਿਸਾਨ ਅੱਜ ਸੜਕਾਂ ਤੇ ਬੈਠਾ ਰਹਿੰਦਾ ਔਰ ਰੋਂਦਾ ਹੀ ਰਹਿੰਦਾ, ਮਤਲਬ ਵੀ ਉਹਨੂੰ ਪੀੜਤ ਹੀ ਇੰਨਾ ਜ਼ਿਆਦਾ ਕਰ ਦਿੱਤਾ। ਮੈਂ ਲੋਕਾਂ ਦੇ ਘਰਾਂ 'ਚ ਜਾ ਕੇ ਵੇਖਿਆ, ਬੱਚੇ ਪੜ੍ਹਾਉਣ ਲਈ ਪੈਸੇ ਨਹੀਂ ਹੈਗੇ, ਕੁੜੀਆਂ ਦੇ ਵਿਆਹ ਲਈ ਪੈਸੇ ਨਹੀਂ ਹੈਗੇ, ਹਨਾ, ਫਸਲਾਂ ਬੀਜਣ ਤੱਕ ਅਗਲੇ ਪੈਸੇ ਨਹੀਂ ਹੈਗੇ। ਇਹ ਸਾਡਾ ਅੰਨਦਾਤਾ ਯਾਰ, ਉਹਨੂੰ ਰੋਲ ਕੇ ਰੱਖ ਦਿੱਤਾ। ਮਤਲਬ ਆਪਣੇ ਹੱਕਾਂ ਲਈ ਜਾਗੋ। ਆਪਾਂ ਇਕੱਲਾ ਸੜਕਾਂ ਤੇ ਬਹਿ ਕੇ ਇਹੋ ਜਿਹੇ ਲੋਕਾਂ ਨੇ ਜਿਨ੍ਹਾਂ ਨੇ ਆਹ ਨੁਕਸਾਨ ਕੀਤਾ, ਕੀ ਇਹਦੇ ਹਿਸਾਬ ਨਹੀਂ ਹੋਣੇ ਚਾਹੀਦੇ ਵੀ ਡੀਸਿਲਟਿੰਗ ਜਿਹੜੀ ਹੋਣੀ ਸੀਗੀ ਉਹਦੇ ਪੈਸੇ ਕਿੱਥੇ ਗਏ ਨੇ, ਉਹ ਕੀਤੀ ਕਿਉਂ ਨਹੀਂ ਗਈ, ਖਲਾਈ ਕਿਉਂ ਨਹੀਂ ਕੀਤੀ ਗਈ ਨਾਲਿਆਂ ਦੀ, ਰੋਹੀਆਂ ਦੀ, ਜਿਹੜੀਆਂ ਤੁਹਾਡੀਆਂ ਨੋਮਨੀਆਂ ਵਾ, ਜਿਹੜੇ ਤੁਹਾਡੇ ਦਰਿਆ ਵਾ, ਕਿਉਂ ਨਹੀਂ ਕੀਤੀ ਗਈ? ਆਪਾਂ ਪੁੱਛਣਾ ਹੀ ਨਹੀਂ। ਸਾਡੇ ਹੀ ਪਾਣੀ ਆਇਆ, ਸਾਡੇ ਹੀ ਮਿੱਟੀ ਦੇ ਇੱਥੇ ਤੋੜੇ ਸੁੱਟੀ ਜਾਂਦੇ ਹੋ, ਸਾਡੇ ਨਾਲ ਹਮਦਰਦੀ ਕਰੀ ਜਾਂਦੇ ਹੋ, ਤੇ ਆਪਾਂ ਹੀ ਕਹੀ ਜਾਂਦੇ ਜੀ ਬਹੁਤ ਵਧੀਆ ਕੰਢ ਆ। ਕੁੱਟ ਖਾ ਕੇ ਆਪਾਂ ਆਪਣੇ ਆਪ ਨੂੰ ਕਹਿੰਦੇ ਆ ਵੀ ਸਾਨੂੰ ਮੁੜ ਕੇ ਉੱਤੇ ਮਲਮ ਲਾਤੀ ਆ ਤੇ ਬੰਦਾ ਬੜਾ ਵਧੀਆ, ਉਹਨੇ ਹੀ ਕੁੱਟਿਆ, ਉਹਨਾਂ ਹੀ ਲੁੱਟਿਆ। ਤੇ ਮਤਲਬ ਇਹਨਾਂ ਚੀਜ਼ਾਂ ਤੋਂ ਨਿਕਲੋ ਯਾਰ। ਸਾਡੇ ਕੋਲ ਤਾਂ ਜਿੰਨਾ ਚਿਰ ਹੋ ਸਕਦਾ, ਅੱਜ ਵੀ ਅਸੀਂ ਦੋ ਪਿੰਡਾਂ ਦੀ ਲਿਸਟ ਲੈ ਕੇ ਜਾਣੀ ਆ, ਜੋ ਠੀਕ ਹੋਈ ਤੇ ਅਸੀਂ ਉੱਥੇ ਵੀ ਬੀਜ, ਖਾਦ ਜਾਂ ਕਿਸੇ ਦਾ ਕੋਈ ਘਰ ਬਣਨਾ ਹੋਇਆ ਵੇਖਾਂਗੇ। ਪਰ ਕਿੰਨਾ ਕੁ ਚਿਰ ਤਰਸ ਦੇ ਆਧਾਰ ਤੇ ਕਰਦੇ ਰਵਾਂਗੇ ਤੇ ਕਿੰਨਾ ਕੁ ਚਿਰ ਆਪਾਂ ਕਰਾਉਂਦੇ ਰਵਾਂਗੇ? ਆਪਣਾ ਜ਼ਮੀਰ ਜਗਾਉਣਾ ਪੈਣਾ ਵਾ ਆਪਣੇ ਆਪ ਨੂੰ। ਮੈਂ ਫਿਰ ਕਹਿੰਦਾ ਵਾਂ ਵੀ ਸਵਾਲ ਕਰਨੇ ਪੈਣੇ ਨੇ। ਇੱਥੇ 100 ਬੰਦਾ ਤੁਹਾਡੇ ਵਿੱਚ ਖੜਾ ਸੀ, ਸਿਵਾਏ ਕਿਸੇ ਨੇ ਚਾਪਲੂਸੀ ਤੋਂ ਇੱਕ ਗੱਲ ਮੈਨੂੰ ਦੱਸ ਦਿਓ ਕੀਤੀ ਹੋਵੇ, ਚਾਹੇ ਤੁਹਾਡਾ ਮੰਤਰੀ ਆ ਤੇ ਚਾਹੇ ਤੁਹਾਡੀ DC ਆ। ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਤੁਸੀਂ ਆ ਗਏ ਜੀ, ਰਾਤ ਆ ਗਏ ਜੀ, ਦਿਨ ਆ ਗਏ ਜੀ। ਤੇ ਰਾਤ ਨੂੰ ਪਾਣੀ ਕਿਹਨਾਂ ਨੇ ਛਡਾਏ ਆ ਯਾਰ? ਰਾਤ ਨੂੰ ਪਾਣੀ ਆਏ ਕਿੱਥੋਂ ਆ ਯਾਰ? ਇਹਦੇ ਤੇ ਆਪਾਂ ਕੋਈ ਸਵਾਲ ਨਹੀਂ ਕਰਦੇ ਵੀ ਯਾਰ ਇਹ ਪਾਣੀ ਇੰਨਾ ਵਧਿਆ ਕਿਉਂ, ਪਾਣੀ ਆਇਆ ਇੰਨਾ ਆਇਆ ਕਿਉਂ, ਦਰਿਆ ਕਿਉਂ ਨਹੀਂ ਸਾਫ਼ ਹੋਏ? ਆਪਾਂ ਇਹਨਾਂ ਦੇ ਉੱਤੇ ਗੱਲ ਹੀ ਨਹੀਂ ਕਰਦੇ। ਆਪਾਂ ਵੇਹਨੇ ਆ ਵੀ ਬੰਦੇ ਨਾਲ ਪਤਾ ਨਹੀਂ ਕਿੰਨੇ ਕੁ ਗਨਮੈਨ ਆ ਤੇ ਪਤਾ ਨਹੀਂ ਇਹ ਰੱਬ ਲੱਗ ਗਿਆ ਵਾ। ਸਵਾਲ ਕਰਿਆ ਕਰੋ ਯਾਰ, ਮੈਂ ਫਿਰ ਤੁਹਾਨੂੰ ਕਹਿੰਦਾ ਵਾ, ਸਵਾਲ ਕਰਿਆ ਕਰੋ, ਫੇਰ ਹੀ ਅਗਲੇ ਦੀ ਅਕਲ ਆਉਣੀ ਆ, ਫੇਰ ਹੀ ਅਗਲੇ ਦਾ ਜ਼ਮੀਰ ਜਾਗਣਾ ਵਾ। ਆਪੋ ਆਪਣੇ ਹੱਕ ਲੈਣੇ ਸਿੱਖੋ। ਧੰਨਵਾਦ।